ਸਾਈਬਰ ਕ੍ਰਾਈਮ ਫਤਿਹਗੜ੍ਹ ਸਾਹਿਬ ਵਿਖੇ FIR number 5 ਮਿਤੀ 10/4/25, ਜੋ ਕਿ ਕੰਪਲੇਨੈਂਟ ਹਰਪਾਲ ਸਿੰਘ ਨਾਲ ਡਿਜੀਟਲ ਅਰੈਸਟ ਦਾ ਡਰਾਵਾ ਦੇ ਕੇ ਜੋ 30 ਲੱਖ ਦਾ ਫਰਾਡ ਹੋਇਆ ਸੀਗਾ, ਉਹਦੇ ਸੰਬੰਧ 'ਚ ਰਜਿਸਟਰ ਹੋਇਆ ਸੀਗਾ, ਜਿਹਦੇ ਵਿੱਚ ਅਸੀਂ ਪਹਿਲਾਂ ਹੀ ਮਨਿੰਦਰ ਸਿੰਘ, ਜੋ ਕਿ ਵੈਸਟ ਦਿੱਲੀ ਦਾ ਹੈ, ਉਹਨੂੰ ਅਰੈਸਟ ਕੀਤਾ ਸੀਗਾ ਤੇ ਉਹਦੇ ਅਸੀਂ ਫਰਦਰ ਇਨਵੈਸਟੀਗੇਸ਼ਨ ਤੇ ਫਾਈਨੈਂਸ਼ੀਅਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਤੇ ਉਹਦੀ ਪੁੱਛਗਿੱਛ ਤੋਂ ਬਾਅਦ ਅਸੀਂ ਦੋ ਬੰਦੇ ਹੋਰ ਨੋਮੀਨੇਟ ਕੀਤੇ ਹੈ, ਜੋ ਕਿ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਅੰਬਾਲਾ ਜੇਲ੍ਹ ਤੋਂ ਲੈ ਕੇ ਆਏ ਸੀਗੇ, ਜਿਨ੍ਹਾਂ ਦੇ ਨਾਮ ਸੀਗੇ ਨਵੀਨ ਸ਼ਰਮਾ ਅਤੇ ਅਨਿਲ। ਤੇ ਅਸੀਂ ਜਿਹੜੇ ਦੋਨਾਂ ਦੀ ਪ੍ਰੋਡਕਸ਼ਨ ਤੇ ਲੈ ਕੇ 3 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਲਿੱਤਾ ਸੀਗਾ, ਜਿਹਦੇ ਵਿੱਚ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਹੈ। ਹਾਂਜੀ।
ਇਹਨਾਂ ਦੀ ਕੀ ਇਨਵੋਲਵਮੈਂਟ ਸੀ ਵਿੱਚ ਜੀ?
ਹਾਂਜੀ, ਜੋ ਅਨਿਲ ਸੀਗਾ, ਉਹ ਜਿਹੜਾ ਮਨਿੰਦਰ ਸਿੰਘ ਦਾ ਖਾਤਾ ਖੁਲਾਇਆ ਸੀਗਾ, ਉਹ ਨਵੀਨ ਨੇ ਖੁਲਾਇਆ ਸੀਗਾ ਤੇ ਅਨਿਲ ਜਿਹੜਾ ਸੀਗਾ, ਉਹ ਖਾਤੇ ਦੇ ਵਿੱਚੋਂ ਜਿਹੜਾ ਪੈਸਾ ਵਿਡਰਾਅਲ ਸੀ ਫਰਾਡੂਲੈਂਟ, ਉਹਦੇ ਵਿੱਚ ਹੈਲਪ ਕਰਦਾ ਸੀਗਾ ਫਰਾਡ ਮਨੀ ਨੂੰ ਕਢਾਉਣ ਲਈ।
ਹੋਰ ਕਿੰਨੇ ਕੁ ਬੰਦੇ ਇਨਵੋਲਵ ਨੇ ਵਿੱਚ ਇਹਦੇ?
ਇਸ ਕੇਸ 'ਚ ਹਜੇ ਤੱਕ ਜਿਹੜੇ ਹੈਗੇ ਆ ਪੰਜ ਬੰਦੇ ਜਿਹੜੇ ਹੈਗੇ ਅਸੀਂ ਨੋਮੀਨੇਟ ਕਰ ਚੁੱਕੇ ਹਾਂ। ਬਾਕੀ ਜਿਹੜੀ ਹੈਗੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹੋਰ ਜਿਹੜੇ ਅੱਗੇ ਜਿਹੜੇ ਹੈਗੇ ਲੀਡ ਸਾਨੂੰ ਮਿਲੀ ਹੈ, ਉਹਦੇ 'ਚ ਅਸੀਂ ਹੋਰ ਵੀ ਜਿਹੜੇ ਹੈਗੇ ਆ ਅਕਿਊਜ਼ਡ ਜਿਹੜੇ ਆ ਉਹਦੇ 'ਚ ਨੋਮੀਨੇਟ ਕਰਾਂਗੇ।
ਜਿਹੜੇ ਗ੍ਰਿਫਤਾਰ ਕੀਤੇ ਨੇ, ਉਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਵਿੱਚ?
ਹਾਂਜੀ, ਇਹਦੇ 'ਚ ਸਾਨੂੰ ਪਤਾ ਲੱਗਿਆ ਵੀ ਨਵੀਨ ਸ਼ਰਮਾ ਜਿਹੜਾ ਹੈਗਾ, ਉਹਦੇ ਤੇ ਵੀ ਇੱਕ ਪਹਿਲਾਂ ਜਿਹੜਾ ਮੁਕੱਦਮਾ ਦਰਜ ਹੈਗਾ, ਜੋ ਕਿ ਅੰਬਾਲਾ ਜੇਲ੍ਹ ਦੇ ਵਿੱਚ ਪਹਿਲਾਂ ਹੀ ਸੀਗਾ। ਅੰਬਾਲਾ ਪੁਲਿਸ ਨੇ ਉਹਨੂੰ ਅਰੈਸਟ ਕੀਤਾ ਹੋਇਆ। ਸੈਕਿੰਡ ਜਿਹੜਾ ਨਵੀਨ ਸ਼ਰਮਾ ਹੈਗਾ, ਅਨਿਲ ਸ਼ਰਮਾ ਸੌਰੀ, ਉਹਦੇ ਤੇ ਜਿਹੜੇ ਦਿੱਲੀ ਪੁਲਿਸ ਅਤੇ ਅੰਬਾਲਾ ਜਿਹੜਾ ਪੁਲਿਸ, ਉਹਨਾਂ ਵੱਲੋਂ ਜਿਹੜੇ ਦੋ ਮੁਕੱਦਮੇ ਦਰਜ ਰਜਿਸਟਰ ਹੋ ਚੁੱਕੇ ਨੇ।
ਕੋਈ ਰਿਕਵਰੀ ਵਗੈਰਾ ਵੀ ਹੋਈ ਹੈ?
ਹਾਂਜੀ, ਜਿਹੜਾ ਅਨਿਲ ਹੈਗਾ, ਇਹ ਤੋਂ ਅਸੀਂ ਜਿਹੜੀ ਪਾਸਬੁੱਕ ਹੈਗੀ ਹੈ, ਜੋ ਕਿ ਮਨਿੰਦਰ ਦੇ ਨਾਮ ਤੇ ਸੀ, ਉਹ ਇਹ ਤੋਂ ਅਸੀਂ ਹੁਣ ਰਿਕਵਰ ਕਰਕੇ ਲੈ ਕੇ ਆਂਦੀ ਹੈ। ਹਾਂਜੀ, ਜੇਕਰ ਕਿਸੇ ਨਾਲ ਵੀ ਠੱਗੀ ਜਾਂ ਉਸ ਨੂੰ ਲੱਗਦਾ ਵੀ ਮੇਰੇ ਨਾਲ ਠੱਗੀ ਵਾਲੀ ਕਾਲ ਆਈ ਹੈ, ਕੋਈ ਫਰਾਡ ਕਾਲ ਆਈ ਹੈ, ਤਾਂ ਉਸ ਨੂੰ ਚਾਹੀਦਾ ਵੀ ਉਹ ਸਭ ਤੋਂ ਪਹਿਲਾਂ 1930 ਦੇ ਉੱਤੇ ਕਾਲ ਕਰਕੇ, ਇੱਕ ਪੋਰਟਲ ਬਣਿਆ ਹੋਇਆ, ਉਹਦੇ 'ਚ ਕੰਪਲੇਂਟ ਦੇਵੇ ਤੇ ਕੰਪਲੇਂਟ ਨਾਲ ਜੋ ਵੀ ਖਾਤੇ ਦੀ ਉਹਦਾ ਟ੍ਰਾਂਸਫਰ ਹੋ ਗਿਆ ਫਰਾਡ ਅਮਾਉਂਟ, ਉਹ ਨਾਲ ਦੀ ਨਾਲ ਜਿਹੜਾ ਫਰੀਜ਼ ਹੋ ਜਾਂਦਾ, ਜੋ ਕਿ ਬਾਅਦ ਵਿੱਚ ਅਸੀਂ ਰਿਕਵਰ ਕਰਵਾ ਸਕਦੇ ਹਾਂ।